ਜਦੋਂ ਵੀ ਬਰਸਾਤਾਂ ਦਾ ਦੌਰ ਹੁੰਦਾ, ਉਦੋਂ ਹੀ ਹਰੀਕੇ ਪੱਤਨ ਤੋਂ ਹੇਠਲਾ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਜਾਂ ਫਾਜ਼ਿਲਕਾ ਜ਼ਿਲ੍ਹਾ ਹੈ, ਉਹਨਾਂ ਦੇ ਦਰਿਆ ਦੇ ਨਾਲ ਲੱਗਦੇ ਲੋਕਾਂ ਵਾਸਤੇ ਮੁਸੀਬਤਾਂ ਖੜੀਆਂ ਹੋ ਜਾਂਦੀਆਂ ਨੇ। ਹੁਣ ਦਰਿਆਵਾਂ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਆ, ਉਹਨਾਂ ਦੇ ਡਿਪਟੀ ਕਮਿਸ਼ਨਰ ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਹੁਕਮ ਜਾਰੀ ਕਰਦੇ ਆ ਕਿ ਆਉਣ ਵਾਲੇ ਦਿਨਾਂ 'ਚ ਬਰਸਾਤਾਂ ਨੂੰ ਦੇ ਪ੍ਰਬੰਧਾਂ ਨੂੰ ਮੁਕੰਮਲ ਕਰਨ ਲਈ ਤੇ ਬੰਨਾਂ ਦੀ ਮਜ਼ਬੂਤੀ ਵਾਸਤੇ ਜਿਹੜੇ ਆ ਉਹ ਪ੍ਰਬੰਧ ਮੁਕੰਮਲ ਕੀਤੇ ਜਾਣ। ਆ ਛੋਟੇ ਅਫਸਰਾਂ ਨੂੰ ਜਾਂ ਹੇਠਲੇ ਅਫਸਰਾਂ ਨੂੰ ਜਿਹੜੇ ਆ ਹੁਕਮ ਜਾਰੀ ਕੀਤੇ ਜਾ ਰਹੇ ਆ, ਪਰ ਸਥਿਤੀ ਮੌਕੇ ਦੀ ਕੀ ਆ, ਮੌਜੂਦਾ ਹਾਲਾਤ ਕੀ ਨੇ, ਇਹਨਾਂ ਨੂੰ ਕੋਈ ਨਹੀਂ ਦੇਖਿਆ ਜਾ ਰਿਹਾ। ਹੁਣ ਇਹ ਨਾਲ ਚੱਲਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾਉਣਾ ਵਾਂ ਕਿ ਹਰੀਕੇ ਪੱਤਨ ਤੋਂ ਹੇਠਾਂ ਜਦੋਂ ਹੁਸੈਨੀ ਵਾਲੇ ਪਾਸੇ ਨੂੰ ਦਰਿਆ ਆਉਂਦਾ ਆ, ਤਾਂ ਉਹ ਇੱਕ ਵਾਰ ਪਾਕਿਸਤਾਨ ਦੇ ਵਿੱਚੋਂ ਹੋ ਕੇ ਹੁਸੈਨੀ ਵਾਲੇ ਪੱਤਨ ਤੱਕ ਪਹੁੰਚਦਾ ਆ ਤੇ ਇੱਥੇ ਨਾਲ ਪਹੁੰਚਦਾ ਪਹੁੰਚਦਾ ਹੁਣ ਉਹ ਬੜੀ ਵੱਡੇ ਪੱਧਰ ਤੇ ਕਲਾਲੀ ਦੀ ਕਲਾਲੀ ਬੂਟੀ ਜਿਹੜੀ ਆ ਉਹ ਨਾਲ ਲੈ ਕੇ ਆ ਗਿਆ, ਜਿਹੜੀ ਕਿ ਹੁਸੈਨੀ ਵਾਲੇ ਪੱਤਨ ਤੋਂ ਪਿਛਾਂਹ ਨੂੰ ਚੜ੍ਹਦੇ ਵਾਲੇ ਪਾਸੇ ਕਰੀਬ ਨੌਂ ਤੋਂ ਦਸ ਜਾਂ ਇਸ ਤੋਂ ਜ਼ਿਆਦਾ ਕਿਲੋਮੀਟਰ ਏਰੀਆ ਦੇ ਵਿੱਚ ਕਲਾਲੀ ਬੂਟੀ ਫੈਲ ਗਈ ਹੈ, ਜਿਹਦੇ ਨਾਲ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਵਾਸਤੇ ਮੁਸੀਬਤਾਂ ਤਾਂ ਵਧੀਆਂ ਹੀ ਵਧੀਆਂ ਨੇ, ਉਹਦੇ ਨਾਲ ਹੁਸੈਨੀ ਵਾਲਾ ਹੈੱਡ ਵਰਕਸ ਨੂੰ ਭਾਰੀ ਖਤਰਾ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਜੇ ਪਿੱਛੋਂ ਬਿਆਸ ਵਾਲੇ ਪਾਸਿਓਂ ਪਾਣੀ ਛੱਡਿਆ ਜਾਂਦਾ ਹੈ, ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਹੈ, ਸਤਲੁਜ 'ਚ ਪਾਣੀ ਦਾ ਪੱਧਰ ਵੱਧਦਾ, ਤਾਂ ਹਰੀਕੇ ਪੱਤਨ ਤੇ ਆ ਕੇ ਜਦੋਂ ਪਾਣੀ ਇਕੱਠਾ ਹੁੰਦਾ ਤਾਂ ਉਦੋਂ ਫਿਰੋਜ਼ਪੁਰ ਵਾਲੇ ਪਾਸੇ ਜਦੋਂ ਇਹ ਪਾਣੀ ਵੱਧਦਾ ਹੈ, ਤਾਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਇੰਨੇ ਕਿਲੋਮੀਟਰਾਂ ਦੇ ਵਿੱਚ ਫੈਲੀ ਕਲਾਲੀ ਬੂਟੀ ਹੁਸੈਨੀ ਵਾਲਾ ਪੱਤਨ ਨੂੰ ਕੀ ਨੁਕਸਾਨ ਕਰੇਗੀ ਜਾਂ ਇਹਦਾ ਬਚਾਅ ਕੀਤਾ ਜਾਊਗਾ, ਇਹ ਸਰਕਾਰਾਂ ਦੇ ਹੱਥ ਆ। ਹੁਣ ਵੱਡਾ ਮੁੱਦਾ ਕੀ ਆ? ਵੱਡਾ ਮੁੱਦਾ ਇਹ ਆ ਕਿ ਪਿਛਲੇ ਦਿਨੀ ਜਦੋਂ ਆਪਾਂ ਦੇਖਿਆ ਸੀ ਕਿ ਭਾਰਤ ਪਾਕਿਸਤਾਨ ਦੇ ਸਬੰਧ ਸੁਖਾਵੇਂ ਨਹੀਂ ਸੀ, ਉਦੋਂ ਭਾਰਤ ਨੇ ਸਾਰੀ ਸਮਝੌਤੇ ਜਿਹੜੇ ਹੈਗੇ ਸੀ ਪਾਕਿਸਤਾਨ ਨਾਲੋਂ ਤੋੜ ਦਿੱਤੇ ਸੀ। ਉਹਦੇ ਵਿੱਚ ਸਿੰਧੂ ਜਲ ਸਮਝੌਤਾ ਵੀ ਜਿਹੜਾ ਉਹ ਪਾਕਿਸਤਾਨ ਦੇ ਨਾਲੋਂ ਤੋੜ ਦਿੱਤਾ ਗਿਆ ਸੀਗਾ। ਹੁਣ ਉਸੇ ਸਮਝੌਤੇ ਨੂੰ ਤੋੜਨ ਤੋਂ ਬਾਅਦ ਪਾਕਿਸਤਾਨ ਦਾ ਸਾਰਾ ਪਾਣੀ ਭਾਰਤ ਸਰਕਾਰ ਨੇ ਬੰਦ ਕਰ ਲਿਆ। ਇੱਥੇ ਸਥਿਤੀ ਵਿਗੜਦੀ ਨਜ਼ਰ ਆ ਰਹੀ ਆ। ਜੇ ਗੇਟ ਖੋਲ੍ਹਦੇ ਨੇ ਤਾਂ ਸਮਝੌਤੇ ਦੀ ਉਲੰਘਣਾ ਹੁੰਦੀ ਆ। ਹੁਣ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਜਿਹੜਾ ਉਹ ਦੁਚਿੱਤੀ ਦੇ ਵਿੱਚ ਆ, ਹੋਵੇਗਾ ਕੀ? ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਨਾਲ ਜੇ ਗੱਲ ਕਰੀਏ ਤਾਂ ਉਹਨਾਂ ਨੇ ਵੀ ਇਹੀ ਕਿਹਾ ਕਿ ਪਾਕਿਸਤਾਨ ਦੇ ਨਾਲ ਸਮਝੌਤੇ ਸਾਰੇ ਟੁੱਟ ਚੁੱਕੇ ਆ ਤੇ ਇਹਦੇ ਵਿੱਚ ਜਿਹੜੇ ਇਹ ਗੇਟ ਨਹੀਂ ਖੋਲੇ ਜਾਣੇ। ਹੁਣ ਇੱਥੇ ਮੈਂ ਤੁਹਾਨੂੰ ਹੋਰ ਵੀ ਦੱਸ ਦਿਆਂ, ਕਿਉਂਕਿ ਜੇ ਹੁਸੈਨੀ ਵਾਲਾ ਹੈੱਡਵਰਕਸ ਤੋਂ ਸਾਰੇ ਗੇਟ ਖੋਲ੍ਹਦੇ ਆ ਤੇ ਮਹਿਜ ਦੋ ਤਿੰਨ ਕਿੱਲੇ ਅੱਗੇ ਜਾ ਕੇ ਪਾਕਿਸਤਾਨ ਦਾ ਏਰੀਆ ਸ਼ੁਰੂ ਹੋ ਜਾਂਦਾ ਤੇ ਪਾਣੀ ਫਿਰ ਪਾਕਿਸਤਾਨ 'ਚ ਵੜਦਾ। ਇਹਦੇ ਵਿੱਚ ਜਿਹੜਾ ਉਹ ਸਮਝੌਤੇ ਟੁੱਟੇ ਆ, ਉਹ ਵੀ ਦੁਬਾਰਾ ਜਿਹੜੀ ਉਹਨਾਂ ਦੀ ਉਲੰਘਣਾ ਹੋਊਗੀ। ਹੁਣ ਇਹ ਗੇਟ ਖੋਲ ਕੇ ਕਲਾਲੀ ਕੱਢੀ ਜਾ ਸਕਦੀ ਆ, ਹੋਰ ਕੋਈ ਵੀ ਵਿਧੀ ਨਹੀਂ ਹੈ ਕਿ ਇੰਨੀ ਲੰਮੇ ਜਿਹੜੇ ਕਿਲੋਮੀਟਰਾਂ ਦੇ ਵਿੱਚ ਫੈਲੀ ਕਲਾਲੀ ਆ ਉਹਨੂੰ ਕੱਢਿਆ ਜਾਵੇ। ਹੁਣ ਇਸ ਸਮੇਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਪੰਜਾਬ ਸਰਕਾਰ ਜਿਹੜੀ ਆ ਉਹ ਦੁਚਿੱਤੀ ਦੇ ਵਿੱਚ ਲੱਗਦੀ ਆ ਕਿ ਇਹਨਾਂ ਨੂੰ ਜੇ ਗੇਟ ਖੋਲ੍ਹਦੇ ਆ ਤਾਂ ਕੇਂਦਰ ਸਰਕਾਰ ਦਾ ਪਾਕਿਸਤਾਨ ਦੇ ਨਾਲ ਤੋੜੇ ਹੋਏ ਸਮਝੌਤੇ ਦੀ ਉਲੰਘਣਾ ਹੋਊਗੀ, ਗੇਟ ਵੀ ਨਹੀਂ ਖੋਲ ਸਕਦੇ, ਕਲਾਲੀ ਕਿਵੇਂ ਕੱਢੀ ਜਾਏ? ਜੇ ਕਲਾਲੀ ਨਹੀਂ ਕੱਢਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਬਰਸਾਤਾਂ ਜ਼ਿਆਦੀਆਂ ਹੁੰਦੀਆਂ, ਪਹਾੜਾਂ ਦੇ ਵਿੱਚ ਬਰਸਾਤਾਂ ਹੋ ਰਹੀਆਂ, ਉਹਨਾਂ ਬਰਸਾਤਾਂ ਕਰਕੇ ਜੇ ਦੋਵਾਂ ਦਰਿਆਵਾਂ ਦੇ ਵਿੱਚ ਸਤਲੁਜ ਤੇ ਬਿਆਸ 'ਚ ਪਾਣੀ ਦਾ ਪੱਧਰ ਵੱਧਦਾ ਤਾਂ ਹਰੀਕੇ ਪੱਤਨ ਤੋਂ ਇਹ ਪਾਣੀ ਹੇਠਲੇ ਪਾਸੇ ਹੀ ਆਉਣਾ ਹੈ, ਇਹ ਪਾਣੀ ਫਿਰੋਜ਼ਪੁਰ ਵੱਲੇ ਹੀ ਆਉਣਾ ਹੈ ਤੇ ਆਪਣੇ ਨਾਲ ਹੋਰ ਕਲਾਲੀ ਬੂਟੀ ਲਿਆ ਕੇ ਜੇ ਇੱਥੇ ਰੁਕਦੀ ਆ ਤਾਂ ਬੜਾ ਵੱਡਾ ਖਤਰਾ ਹੁਸੈਨੀ ਵਾਲਾ ਹੈੱਡ ਵਰਕਸ ਨੂੰ ਹੋ ਸਕਦਾ ਹੈ ਜਾਂ ਇਹਦੇ ਨਾਲ ਲੱਗਦੀਆਂ ਨੋਚਾਂ ਨੂੰ, ਬੰਨਾਂ ਨੂੰ ਹੋ ਸਕਦਾ ਹੈ। ਕਿਉਂਕਿ ਮੈਂ ਦੱਸ ਦਿਆਂ ਕਿ ਇੱਥੇ ਕਾਲੂ ਵਾਲਾ ਪੱਤਨ ਤੇ ਇੱਕ ਟਿਊਬਾਂ ਵਾਲਾ ਪੁਲ ਵੀ ਆਰਜੀ ਤੌਰ ਤੇ ਬਣਾਇਆ ਜਾਂਦਾ, ਜਦੋਂ ਕਿ ਹੜ੍ਹਾਂ ਦੀ ਸਥਿਤੀ ਨਹੀਂ ਹੁੰਦੀ ਤਾਂ ਸਤਲੁਜ ਦਰਿਆ ਦੇ ਵਿੱਚ ਇੱਕ ਆਰਜੀ ਤੌਰ ਤੇ ਪੁਲ ਬਣਾਇਆ ਜਾਂਦਾ ਹੈ। ਪਿਛਲੇ ਦਿਨੀ ਕਰੀਬ ਵੀਹ ਦਿਨ ਪਹਿਲਾਂ, ਵੀਹ ਪੱਚੀ ਦਿਨ ਪਹਿਲਾਂ ਉਹ ਪੁਲ ਵੀ ਜਿਹੜਾ ਕਲਾਲੀ ਨੇ ਰੋੜ ਦਿੱਤਾ ਸੀ, ਉਹ ਪੁਲ ਵੀ ਟੁੱਟ ਚੁੱਕਾ ਆ। ਤਾਂ ਜਿਹੜਾ ਕਾਲੂ ਵਾਲਾ ਪਿੰਡ ਆ, ਉਹਨੂੰ ਸਾਰੇ ਲਾਂਘੇ ਬੰਦ ਹੋ ਗਏ। ਸਕੂਲ ਜਾਣ ਵਾਲੇ ਬੱਚੇ ਪਰੇਸ਼ਾਨ ਨੇ, ਖੇਤੀ ਕਰਨ ਵਾਲੇ ਕਿਸਾਨ ਪਰੇਸ਼ਾਨ ਨੇ ਤੇ ਇਹ ਜਿਹੜੀ ਕਿਲੋਮੀਟਰਾਂ ਦੇ ਵਿੱਚ ਖੜੀ ਹੋਈ ਆ ਕਲਾਲੀ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਕਿਵੇਂ ਖਤਮ ਹੋਊਗੀ? ਗੇਟ ਖੋਲੇ ਤੋਂ ਬਿਨਾ ਕਲਾਲੀ ਖਤਮ ਨਹੀਂ ਹੋਣੀ, ਤਾਂ ਗੇਟ ਖੋਲਿਆਂ ਸਾਡੇ ਸਮਝੌਤਿਆਂ ਦੀ ਜਿਹੜੀ ਇੱਕ ਬੰਦੀ ਕੀਤੀ ਹੋਈ ਆ, ਸਮਝੌਤੇ ਤੋੜੇ ਹੋਏ ਨੇ, ਉਹਦੀ ਉਲੰਘਣਾ ਹੁੰਦੀ ਆ। ਹੁਣ ਇਹਦੇ ਦੋਵਾਂ ਦੇ ਚੱਲਦਿਆਂ ਕਲਾਲੀ ਕਿਵੇਂ ਨਿਕਲਦੀ ਆ, ਗੇਟ ਖੋਲਦੇ ਆ ਜਾਂ ਨਹੀਂ ਖੋਲਦੇ, ਕੇਂਦਰ ਸਰਕਾਰ ਪੰਜਾਬ ਸਰਕਾਰ ਨੂੰ ਕੀ ਆਦੇਸ਼ ਕਰਦੀ ਆ, ਡਿਪਟੀ ਕਮਿਸ਼ਨਰ ਫਿਰੋਜ਼ਪੁਰ ਇਸ ਕਲਾਲੀ ਨੂੰ ਕੱਢਣ ਵਾਸਤੇ ਕਿਹੜੇ ਕੰਡੇ ਅਪਣਾਉਂਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਵੱਡੀ ਮੁਸੀਬਤ ਇਸ ਇਲਾਕੇ ਦੇ ਲੋਕਾਂ ਵਾਸਤੇ ਆ ਕਿ ਲਾਂਘਾ ਖਤਮ ਹੋ ਗਿਆ ਸਾਰੇ ਪਾਸਿਓਂ, ਉਹਨਾਂ ਲੋਕਾਂ ਨੂੰ ਖੇਤੀ 'ਚ ਜਾਣਾ ਔਖਾ ਹੋ ਗਿਆ, ਬੱਚਿਆਂ ਨੂੰ ਸਕੂਲ ਆਉਣਾ ਔਖਾ ਹੋ ਗਿਆ। ਤਾਂ ਇੰਨੇ ਕਿਲੋਮੀਟਰ ਲੰਮੀ ਕਲਾਲੀ ਜਿਹੜੀ ਆ, ਉਹਨੂੰ ਕੱਢਣ ਵਾਸਤੇ ਸਰਕਾਰ ਕੀ ਪ੍ਰਬੰਧ ਕਰਦੀ ਆ, ਕੀ ਕੋਈ ਚਿੱਠੀ ਕੇਂਦਰ ਸਰਕਾਰ ਨੂੰ ਜਿਹੜੀ ਹੈਗੀ ਆ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਜਾਂ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਕੋਈ ਚਿੱਠੀ ਲਿਖੀ ਜਾਂਦੀ ਆ ਕਿ ਸਰਕਾਰ ਕਿਹੜਾ ਫੈਸਲਾ ਦੇਵੇ ਕਿ ਇਹ ਕਲਾਲੀ ਜਿਹੜੀ ਖਤਮ ਹੋਵੇ, ਕੀ ਗੇਟ ਖੋਲੇ ਜਾਣ ਤਾਂ ਕਿ ਪਾਣੀ ਜਿਹੜਾ ਆ ਉਹ ਪਾਕਿਸਤਾਨ ਵਾਲੇ ਪਾਸੇ ਨੂੰ ਥੱਲੇ ਜਾਵੇ, ਤਾਂ ਕਿ ਇਹ ਕਲਾਲੀ ਵੀ ਪਾਣੀ ਦੇ ਨਾਲ ਰੁੜ ਕੇ ਜਿਹੜੀ ਆ ਉਹ ਅੱਗੇ ਨਿਕਲ ਸਕੇ, ਤਾਂ ਜੋ ਹੁਸੈਨੀਵਾਲਾ ਹੈੱਡ ਵਰਕਸ ਨੂੰ ਕੋਈ ਨੁਕਸਾਨ ਨਾ ਹੋਵੇ। ਹੁਣ ਇਹ ਸਰਕਾਰਾਂ ਦੇ ਹੱਥ ਆ, ਸਰਕਾਰਾਂ ਕਿਵੇਂ ਦੇਖਦੀਆਂ ਨੇ, ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਕਿ ਫਿਲਹਾਲ ਵੱਡੀ ਅਪਡੇਟ ਇਹ ਆ ਕਿ ਹੁਸੈਨੀਵਾਲਾ ਹੈੱਡ ਵਰਕਸ ਤੇ ਚੜ੍ਹਦੇ ਵਾਲੇ ਪਾਸੇ ਨੂੰ ਜਿਹੜਾ ਹੈਗਾ ਉਹ ਕਈ ਕਿਲੋਮੀਟਰਾਂ ਦੇ ਵਿੱਚ ਭਾਰੀ ਜਿਹੜੀ ਕਲਾਲੀ ਬੂਟੀ ਉਹ ਜਾਮ ਹੋ ਗਈ ਆ, ਜਿਹਦੇ ਨਾਲ ਹੁਸੈਨੀਵਾਲਾ ਹੈੱਡ ਵਰਕਸ ਨੂੰ ਵੱਡਾ ਖਤਰਾ ਹੋ ਸਕਦਾ ਹੈ। ਹੁਣ ਸਰਕਾਰਾਂ ਨੇ ਦੇਖਣਾ ਹੈ ਕਿ ਕਲਾਲੀ ਕਿਵੇਂ ਖਤਮ ਹੋਊਗੀ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਕਿ ਸਰਕਾਰ ਕਿਹੜੇ ਆਦੇਸ਼ ਜਾਰੀ ਕਰਦੀ ਕਿ ਹੁਸੈਨੀਵਾਲਾ ਹੈੱਡ ਵਰਕਸ ਤੋਂ ਚੜ੍ਹਦੇ ਵਾਲੇ ਪਾਸੇ, ਕਿਉਂਕਿ ਦਰਿਆ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਦੇ ਵਿੱਚੋਂ ਵੀ ਹੋ ਕੇ ਆਉਂਦਾ, ਉਧਰ ਵੀ ਜਿਹੜੀ ਕਲਾਲੀ ਬੂਟੀ ਜੁੜੀ ਸੀ ਜਾਂ ਇੱਧਰ ਆਪਣੇ ਵਾਲੇ ਪਾਸੇ ਜੁੜੀ ਸੀ, ਉਹ ਸਾਰੀ ਹਰੀਕੇ ਹੈੱਡ ਤੇ ਇਕੱਠੀ ਹੋ ਗਈ ਆ। ਹੁਣ ਇਹ ਕਲਾਲੀ ਕਿਵੇਂ ਨਿਕਲੇਗੀ? ਜੇ ਗੇਟ ਖੋਲਦੇ ਆ ਤਾਂ ਪਾਣੀ ਪਾਕਿਸਤਾਨ 'ਚ ਜਾਊਗਾ। ਤਾਂ ਇਹਨਾਂ ਸਾਰਿਆਂ ਦੇ ਦਰਮਿਆਨ ਸਰਕਾਰ ਕੀ ਫੈਸਲਾ ਲੈਂਦੀ ਹੈ, ਆਉਣ ਵਾਲੇ ਦਿਨਾਂ 'ਚ ਦੇਖਣਾ ਹੋਊਗਾ।